ਜੈ ਸ਼੍ਰੀ ਸ਼ਾਮ। ਸਾਰੇ ਸ਼ਾਮ ਪ੍ਰੇਮੀਆਂ ਨੂੰ ਕਾਸਤੀ ਦੀਆਂ ਮੁਬਾਰਕਾਂ। ਅੱਜ ਕਾਸਤੀ ਦੇ ਮੌਕੇ ਤੇ ਬਾਬਾ ਸ਼ਾਮ ਜੀ ਬਾਰੇ ਕੁਝ ਗੱਲਾਂ ਕਰਾਂਗੇ, ਜਿਹਦੇ ਵਿੱਚ ਅੱਜ ਗੱਲ ਕਰਨੀ ਚਾਹੁੰਦੇ ਹਾਂ ਕਿ ਸ਼ਾਮ ਜੀ ਦੀ ਜਿਹੜੀ ਮਾਤਾ ਸੀ, ਜਿਹਨੂੰ ਅਸੀਂ ਮਾਤਾ ਮੋਰਵੀ ਕਹਿ ਕੇ ਬੁਲਾਉਂਦੇ ਹਾਂ, ਉਹਨਾਂ ਦਾ ਦੂਜਾ ਨਾਮ ਸੀ ਮਾਤਾ ਅਹੱਲਿਆ ਦੇਵੀ। ਅਸੀਂ ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਮਾਤਾ ਅਹੱਲਿਆ ਦੇਵੀ ਕੌਣ ਸੀ ਤੇ ਇਹਨਾਂ ਦੇ ਦੋ ਨਾਮ ਸੀ ਤੇ ਮਾਤਾ ਮੋਰਵੀ ਦਾ ਨਾਮ ਮਾਤਾ ਮੋਰਵੀ ਕਿੱਥੋਂ ਪਿਆ ਤੇ ਅਹੱਲਿਆ ਦੇਵੀ ਕਿਉਂ ਕਿਹਾ ਜਾਂਦਾ ਹੈ, ਅਹੱਲਿਆਵਤੀ ਕਿਉਂ ਕਿਹਾ ਜਾਂਦਾ ਹੈ। ਤਾਂ ਜਿਹੜੇ ਬਾਬਾ ਸ਼ਾਮ ਜੀ ਸੀ, ਉਹਨਾਂ ਦੀ ਜਿਹੜੀ ਮਾਤਾ ਸੀ, ਮਾਤਾ ਮੋਰਵੀ ਕਿਹਾ ਜਾਂਦਾ ਜਿਨ੍ਹਾਂ ਨੂੰ, ਉਹ ਅਸਾਮ ਦੇ ਵਿੱਚ ਜਿਹੜਾ ਉਸ ਟਾਈਮ ਦੁਆਪਰ ਦੇ ਵਿੱਚ ਰਾਜ ਸੀਗਾ, ਉਸ ਟਾਈਮ ਉਸ ਰਾਜ ਦਾ ਨਾਂ ਸੀ ਪ੍ਰਯਾਗ ਜੋਤਿਸ਼ਪੁਰ। ਤਾਂ ਉਹਦੇ ਵਿੱਚ ਇੱਕ ਰਾਜਾ ਸੀਗਾ ਜਿਹਦਾ ਨਾਂ ਸੀ ਰਾਜਾ ਮੋਰ। ਰਾਜਾ ਮੋਰ ਦੀ ਜਿਹੜੀ ਲੜਕੀ ਸੀ, ਉਹਦਾ ਸਹੀ ਨਾਮ ਸੀ ਉਸ ਟਾਈਮ ਦੇ ਵਿੱਚ ਅਹੱਲਿਆਵਤੀ, ਤੇ ਉਹਦਾ ਇੱਕ ਨਾਮ ਹੋਰ ਨਾਮ ਵੀ ਕਹਿ ਕੇ ਉਹਨੂੰ ਬੁਲਾਇਆ ਜਾਂਦਾ ਸੀ, ਕਾਮ ਕਟੰਕਟਾ ਨਾਮ ਦੇ ਨਾਂ ਨਾਲ ਵੀ ਉਹਨਾਂ ਨੂੰ ਜਾਣਿਆ ਜਾਂਦਾ ਸੀ। ਪਰ ਆਮ ਤੌਰ ਤੇ ਰਾਜਾ ਮੋਰ ਦੀ ਲੜਕੀ ਹੋਣ ਕਰਕੇ ਇਸ ਨੂੰ ਮੋਰਵੀ ਕੇ ਦੇ ਨਾਮ ਨਾਲ ਜਾਣਿਆ ਜਾਣ ਲੱਗਿਆ, ਕਿਉਂਕਿ ਇਹ ਬਹੁਤ ਬਲਸ਼ਾਲੀ ਆ ਤੇ ਤੀਰ ਅੰਦਾਜ਼ੀ ਦੇ ਵਿੱਚ, ਘੋੜ ਸਵਾਰੀ ਦੇ ਵਿੱਚ, ਤਲਵਾਰਬਾਜ਼ੀ ਦੇ ਵਿੱਚ ਨਿਪੁੰਨ ਸੀ। ਤਾਂ ਇਸੇ ਤਰ੍ਹਾਂ ਕੀ ਹੋਇਆ, ਜਿਹੜਾ ਕ੍ਰਿਸ਼ਨ ਭਗਵਾਨ ਜੀ ਸੀ, ਉਹਨਾਂ ਨੇ ਰਾਜੇ ਮੋਰ ਨੂੰ ਯੁੱਧ ਦੇ ਵਿੱਚ ਮਾਰਤਾ ਸੀਗਾ, ਜਿਹਦੇ ਕਰਕੇ ਅਹੱਲਿਆਵਤੀ ਆਪਣੇ ਪਿਤਾ ਦਾ ਬਦਲਾ ਕ੍ਰਿਸ਼ਨ ਭਗਵਾਨ ਤੋਂ ਲੈਣਾ ਚਾਹੁੰਦੀ ਸੀ ਤੇ ਉਹਨੇ ਬਦਲੇ ਲਈ ਕ੍ਰਿਸ਼ਨ ਭਗਵਾਨ ਜੀ ਨੂੰ ਲਲਕਾਰਤਾ। ਜਦੋਂ ਲਲਕਾਰਿਆ, ਬਹੁਤ ਭਿਆਨਕ ਯੁੱਧ ਹੋਇਆ। ਯੁੱਧ ਦੇ ਵਿੱਚ ਅਹੱਲਿਆਵਤੀ ਨੇ ਬਹੁਤ ਜ਼ੋਰ ਸ਼ੋਰ ਨਾਲ ਕ੍ਰਿਸ਼ਨ ਜੀ ਦਾ ਹਮਲੇ ਦਾ ਮਤਲਬ ਜਵਾਬ ਦਿੱਤਾ, ਜਿਹਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਨੂੰ ਐਂਡ ਦੇ ਉੱਤੇ ਆ ਕੇ ਜਦੋਂ ਉਹਨਾਂ ਤੋਂ ਉਹਦਾ ਅੰਤ ਨਾ ਕੀਤਾ ਜਾ ਸਕਿਆ, ਤਾਂ ਉਹਨਾਂ ਨੇ ਅੰਤ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਸੁਦਰਸ਼ਨ ਚੱਕਰ ਰਾਹੀਂ ਅਹੱਲਿਆਵਤੀ ਦਾ ਅੰਤ ਕਰਨਾ ਚਾਹਿਆ। ਤਾਂ ਜਿਹੜੀ ਅਹੱਲਿਆਵਤੀ ਸੀ, ਉਹ ਮਾਤਾ ਕਮੱਖਿਆ ਦੀ ਬਹੁਤ ਵੱਡੀ ਭਗਤ ਸੀ, ਜਿਹਦੇ ਕਰਕੇ ਉਸ ਟਾਈਮ ਕਮੱਖਿਆ ਮਾਤਾ ਪ੍ਰਗਟ ਹੋ ਗਈ ਤੇ ਉਹਨਾਂ ਨੇ ਕ੍ਰਿਸ਼ਨ ਭਗਵਾਨ ਨੂੰ ਐਡਾ ਵੱਡਾ ਅਤਿਆਚਾਰ ਕਰਨ ਤੋਂ ਰੋਕਣ ਲਈ ਕਿਹਾ। ਤਾਂ ਕ੍ਰਿਸ਼ਨ ਭਗਵਾਨ ਜੀ ਨੇ ਮਾਤਾ ਕਮੱਖਿਆ ਦੀ ਗੱਲ ਮੰਨਦੇ ਹੋਏ ਯੁੱਧ ਨੂੰ ਉੱਥੇ ਹੀ ਬੰਦ ਕਰ ਦਿੱਤਾ ਅਤੇ ਮਾਤਾ ਅਹੱਲਿਆਵਤੀ ਨੂੰ ਸਵੰਬਰ ਰਚਾਉਣ ਲਈ ਕਿਹਾ। ਜਦੋਂ ਮਾਤਾ ਅਹੱਲਿਆਵਤੀ ਨੇ ਸਵੰਬਰ ਰਚਾਇਆ ਤਾਂ ਉਹਦੇ ਵਿੱਚ ਬਹੁਤ ਬਲਸ਼ਾਲੀ ਯੋਧੇ ਆਏ, ਜਿਹਦੇ ਵਿੱਚ ਭੀਮਸੈਨ ਅਤੇ ਮਾਤਾ ਹੜਿੰਬਾ ਦਾ ਪੁੱਤਰ ਘਟੋਤਕਚ ਵੀ ਪਹੁੰਚਿਆ। ਉਹਨਾਂ ਨੇ ਆਪਣੀ ਸ਼ਕਤੀ ਦੇ ਨਾਲ ਸਵੰਬਰ ਦੇ ਵਿੱਚ ਪਹੁੰਚ ਕੇ ਸਾਰੀਆਂ ਮਤਲਬ ਜਿਹੜੀਆਂ ਵੀ ਸ਼ਰਤਾਂ ਸੀ ਉਹ ਪੂਰੀਆਂ ਕਰਦੇ ਹੋਏ ਮਾਤਾ ਅਹੱਲਿਆਵਤੀ ਨਾਲ ਆਪਣਾ ਵਿਆਹ ਰਚਾ ਲਿਆ ਅਤੇ ਉਹਨਾਂ ਦੇ ਵਿਆਹ ਤੋਂ ਉਪਰੰਤ ਸ਼੍ਰੀ ਸ਼ਾਮ ਜੀ, ਜਿਹਨੂੰ ਬਾਬਾ ਬਲਬਰੀਕ ਜੀ ਕਿਹਾ ਜਾਂਦਾ ਹੈ, ਤੇ ਉਹਨਾਂ ਦੇ ਇੱਕ ਛੋਟੇ ਭਰਾ ਅੰਜਨ ਪਰਬ ਅਤੇ ਇੱਕ ਉਦੋਂ ਛੋਟੇ ਭਰਾ ਮੇਘ ਵਰਨ ਪੈਦਾ ਹੋਏ। ਸਾਨੂੰ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਬਾਬਾ ਸ਼ਾਮ ਜੀ ਦੇ ਦੋ ਭਾਈ ਹੋਰ ਸੀ, ਜਿਨ੍ਹਾਂ ਦਾ ਨਾਮ ਅੰਜਨ ਪਰਬ ਅਤੇ ਮੇਘ ਵਰਨ ਸੀ, ਜਿਨ੍ਹਾਂ ਨੇ ਮਹਾਭਾਰਤ ਦੇ ਯੁੱਧ ਦੇ ਵਿੱਚ ਵੀ ਹਿੱਸਾ ਲਿਆ ਸੀ।
ਤਾਂ ਉਹ ਪੈਦਾ ਹੋਏ ਤੇ ਫਿਰ ਬਰਬਰੀਕ ਜੀ ਵੱਲੋਂ ਮਹਾਭਾਰਤ ਦੇ ਯੁੱਧ ਵਿੱਚ ਕ੍ਰਿਸ਼ਨ ਭਗਵਾਨ ਜੀ ਨੇ ਆਪਣਾ ਸੀਸ ਦਾਨ ਦੇ ਕੇ ਸ਼੍ਰੀ ਸ਼ਾਮ ਜੀ ਦੇ ਨਾਮ ਨਾਲ ਆਪਣਾ ਨਾਮ ਪ੍ਰਚਲਿਤ ਕੀਤਾ ਗਿਆ। ਤਾਂ ਅੱਜ ਬਰਬਰੀਕ ਜੀ ਨੂੰ ਆਪਾਂ ਬਾਬਾ ਸ਼੍ਰੀ ਸ਼ਾਮ ਖਾਟੂ ਵਾਲੇ ਦੇ ਨਾਮ ਨਾਲ ਜਾਣਦੇ ਹਾਂ। ਇਸੇ ਤਰ੍ਹਾਂ ਜਿਹੜੇ ਸਾਡੇ ਕ੍ਰਿਸ਼ਨ ਭਗਵਾਨ ਜੀ ਨੇ, ਉਹਨਾਂ ਨੂੰ ਅਸੀਂ ਮਰਾਰੀ ਵੀ ਕਹਿ ਕੇ ਬੁਲਾਉਂਦੇ ਹਾਂ। ਮਰਾਰੀ ਵੀ ਇਹਨਾਂ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਹਨਾਂ ਨੇ ਰਾਜਾ ਮੋਰ ਦਾ ਅੰਤ ਕੀਤਾ ਸੀ। ਰਾਜਾ ਮੋਰ ਦਾ ਅੰਤ ਕਰਨ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੂੰ ਮੁਰਾਰੀ ਦੇ ਨਾਮ ਨਾਲ ਜਾਣਿਆ ਜਾਣ ਲੱਗਿਆ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਇਸ ਪ੍ਰਕਾਰ ਦੀ ਹੋਰ ਬਹੁਤ ਜਾਣਕਾਰੀ ਅਸੀਂ ਤੁਹਾਡੇ ਨਾਲ YouTube channel ਰਾਹੀਂ ਸ਼ੇਅਰ ਕਰਦੇ ਰਹਾਂਗੇ ਤੇ ਸਾਡਾ ਹੌਸਲਾ ਵਧਾਉਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਰਹੋ। ਧੰਨਵਾਦ ਜੀ।